ਸਾਨੂੰ ਮਿਲੀ ਆ ਤੇ ਅੱਜ ਜਵਾਕ ਮੇਰੇ ਖੁਸ਼ ਹੋ ਜਾਣਗੇ। ਤੇ ਚੱਲ ਫੇਰ ਅੱਜ ਪੁੱਛਦੇ ਆ ਨੂੰਹਾ ਕੀ ਕਰਦੀਆਂ ਨੇ। ਲੈ ਭਾਈ, ਰੋਟੀ ਰੂਟੀ ਨਹੀਂ ਬਣਾਈ ਤੁਸੀਂ?
ਤੇ ਰੋਟੀ ਕਿੱਥੋਂ ਬਣਾ ਦੀ ਤੇਰੀ ਭਰਾਵਾ, ਪੈਨਸ਼ਨ ਤਾਂ ਇਹਨਾਂ ਨੂੰ ਦਿੰਨਾ ਹੈਗਾ ਤੂੰ।
ਓਏ ਅੱਧੀ ਤੂੰ ਵੀ ਲੈ ਲਈ, ਨਾਲੇ ਆ ਜਵਾਕਾਂ ਵਾਸਤੇ ਲੈ ਕੇ ਆਇਆ ਤੁਹਾਡੇ ਵਾਸਤੇ ਖਾਣ ਨੂੰ, ਨਾਲੇ ਕੋਟ ਕੂਟ ਪਾ ਲਿਓ ਦੋਨੇ ਜਣੀਆਂ।
ਪਹਿਲਾਂ ਵਾਲੀ ਪੈਨਸ਼ਨ ਇਹਨੂੰ ਦੇਤੀ ਆ, ਹੁਣ ਫੇਰ ਪੈਨਸ਼ਨ ਇਹਦੀ ਲਿਆ ਕੇ ਮੱਥੇ ਮਾਰੀ ਤੂੰ।
ਚੱਲ ਕੋਈ ਨਹੀਂ, ਲੜਿਆ ਨਾ ਕਰੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਦੋਨੇ ਜਣੀਆਂ ਰਲ ਕੇ ਰਿਹਾ ਕਰੋ। ਔਰ ਮੰਜਾ ਨਹੀਂ ਡਾਹੁੰਦੀਆਂ ਕੰਜਰਾਂ ਦੀਆਂ, ਇੱਥੇ ਬੈਠੀਆਂ ਰਹਿੰਦੀਆਂ ਨੇ। ਐ ਨਹੀਂ ਵੀ ਭਾਈ ਬੁੜਾ ਆਊਗਾ ਤੇ ਕੋਈ ਪਾਣੀ ਧਾਣੀ ਦੇ ਦਈਏ ਜਾਂ ਫਿਰ ਕੋਈ ਮੰਜਾ ਹੀ ਡਾਹ ਦਈਏ। ਚੱਲ ਬੈਨੇ ਆ ਭਾਈ। ਆਏ ਹਾਏ ਆਏ। ਆ ਲੈ ਭਾਈ, ਮੇਰੀ ਛੋਟੀ ਫੜ ਕੇ ਰੱਖ ਦੇ ਇੱਧਰ। ਨੀ ਹਾਂ ਕੁੜੇ, ਬੋਲਦੀ ਨਹੀਂ ਤੂੰ? ਗੋਲ ਗੱਪੇ ਵੀ ਲੈ ਕੇ ਆਇਆ ਸੀ ਤੇਰੇ ਵਾਸਤੇ ਮੈਂ। ਉਹ ਵੱਡੀ ਬਹੂ ਨੂੰ ਖਵਾ ਦੀਂ ਗੋਲ ਗੱਪੇ, ਕਿਤੇ ਕੱਲੀ ਖਾ ਜੇ ਫਿਰ।
ਲੈ ਬਾਪੂ ਪਾਣੀ।
ਬੋਲਦਾ ਤੂੰ ਤਾਂ।
ਲੈ ਭਾਈ, ਪਾਣੀ ਤਾਂ ਫੜਾਤਾ, ਹੁਣ ਰੋਟੀ ਰੂਟੀ ਵੀ ਤੈਨੂੰ। ਇਹਨੂੰ ਕੀ ਕਰਤਾ ਤੂੰ ਛੋਟੀ ਬਹੂ ਨੂੰ?
ਰੁੱਸੀ ਬੈਠੀ ਆ ਬਾਪੂ।
ਕੀ ਗੱਲ ਭਾਈ, ਕੀ ਹੋ ਗਿਆ ਤੈਨੂੰ?
ਕਹਿੰਦੀ ਪੈਨਸ਼ਨ ਇਹਨਾਂ ਨੂੰ ਦੇਤੀ।
ਲੈ ਦੱਸ, ਪੈਨਸ਼ਨ ਨਾਲ ਭਰ ਲਓ ਢਿੱਡ, ਇੱਥੇ ਤੁਹਾਡੇ ਜਵਾਕ ਤਾਂ ਮੈਂ ਪਾਲਦਾ ਹੈਂ। ਕਿਵੇਂ ਰੁੱਸਦੀ ਹੈਗੀ ਦੱਸ, ਨਾਲੇ ਰੋਂਦੀ ਹੈ ਨਾਲੇ ਹੱਸਦੀ ਆ। ਆ ਗੋਲ ਗੱਪੇ ਜੇ ਖਵਾ ਲੈ ਆਪਦੇ ਜਵਾਕਾਂ ਜਿਹੇ ਨੂੰ, ਹਾਂ।
ਆਕੜ ਰਹੀ ਹੈ ਬਾਪੂ, ਇਹ ਆਕੜ ਗਈ।
ਨਾ ਰੋਟੀ ਨਾ ਪਾਣੀ, ਕਹਿੰਦੀ ਆ ਪੈਨਸ਼ਨ ਦੇ ਦੇ, ਪੈਨਸ਼ਨ ਦੇ ਦੇ। ਮੈਂ ਕਿੱਥੋਂ ਦੇ ਦਾਂ ਪੈਨਸ਼ਨ?
ਬਾਪੂ, ਰੋਟੀ ਤੇ ਲੇਟ ਬਣਾਵਾਂਗੇ ਹਜੇ, ਹਜੇ ਨਹੀਂ
ਲੇਟ ਬਣਾਉਂਗੇ। ਇੱਥੇ ਭੁੱਖਾ ਮਰੀ ਜਾਂਦਾ, ਤੜਕੇ ਦਾ ਘੁੱਟ ਪਾਣੀ ਹੁਣ ਮਿਲਿਆ ਗਾ।
ਪਤਾ ਨਹੀਂ ਪੈਨਸ਼ਨ ਲਿਆਂਦੀ ਆ ਕਿ ਨਾ ਬੁੜੇ ਨੇ ਯਾਰ। ਚੱਲ ਘਰੇ ਜਾ ਕੇ ਦੇਖਦਾ ਕੀ ਬਣਦੀ ਆ ਗੱਲ। ਦੇਖਦਾ। ਕੀ ਬਣਦੀ ਆ ਗੱਲ। ਚਲੋ ਪੁੱਛਦਾ ਹਾਂ। ਪੈਨਸ਼ਨ ਲਿਆਂਦੀ ਬੁੜੇ ਨੇ?
ਬੁੜੇ ਨੇ ਪੈਨਸ਼ਨ ਲਿਆ ਕੇ ਉਹਨਾਂ ਨੂੰ ਦੇਤੀ।
ਯਾਰ ਕਮਾਲ ਆ ਉਹਦੀ, ਰੋਟੀਆਂ ਆਪਾਂ ਤੋਂ ਖਾਂਦਾ ਗਾ।
ਰੋਟੀਆਂ ਤਾਂ ਫਿਰ ਆਪਣੇ ਤੋਂ ਖਾਂਦਾ।